ਜਿਹੜਾ ਬੰਦਾ ਗਰੀਬੀ ਚੋਂ ਨਿਕਲ ਕੇ ਆਇਆ ਹੈ ਨਾ, ਚਾਹੇ ਇੱਥੇ ਤੇ ਉੱਥੇ, ਜਾਂ ਬਿਮਾਰੀ ਚੋਂ ਨਿਕਲ ਕੇ ਆਇਆ ਹੈ, ਉਸ ਬੰਦੇ ਦਾ ਇੱਕ ਤਜਰਬਾ ਪੱਕਾ ਹੋ ਗਿਆ ਹੈ ਕਿ ਜਿਉਂ-ਜਿਉਂ ਗਰੀਬੀ ਚੋਂ ਨਿਕਲਦਾ ਹੈ, ਪਿਆਰਿਓ, ਗਰੀਬ ਦਾ ਮਿੱਤਰ ਬਹੁਤ ਘੱਟ ਮਿਲਣਗੇ। ਮੈਂ ਤਾਂ ਇੱਥੋਂ ਤੱਕ ਸਤਿਗੁਰਾਂ ਦਾ ਉਸ ਦਿਨ ਬਚਨ ਸੀ, ਹਜ਼ੂਰ ਕਹਿੰਦੇ ਖੂਨ ਦਾ ਰਿਸ਼ਤਾ ਵੀ ਹੋਵੇ, ਇਹ ਪੈਸੇ ਦੀ, ਇਹ ਦੌਲਤ ਨੇ ਏਡੀ ਵੱਡੀ ਦੀਵਾਰ ਖੜ੍ਹੀ ਕਰ ਦਿੱਤੀ। ਜਿੰਨਾ ਮਰਜ਼ੀ ਬੰਦਾ ਗੁਣੀ ਹੋਵੇ, ਜੇ ਉਹਦੇ ਕੋਲ ਮੁਸੀਬਤ ਹੈ, ਗਰੀਬੀ ਹੈ, ਉਸ ਬੰਦੇ ਦੀ 100 ਰੁਪਈਏ ਦੀ ਗੱਲ, ਲੱਖ ਰੁਪਈਏ ਦੀ ਗੱਲ ਉਹਦੀ ਗਰੀਬੀ ਕਰਕੇ ਸੱਚੀ ਜੇ ਧੇਲੇ ਦੀ ਨਹੀਂ ਲੋਕ ਸਮਝਦੇ। ਮੈਂ ਬਹੁਤ ਗਿਣਤੀ 'ਚ ਕਹਿ ਰਿਹਾ। ਤੇ ਜੇ ਬੰਦਾ ਅਮੀਰ ਹੋਵੇ, ਲੋਕਾਂ ਦੇ ਕੰਮ ਪੂਰਾ ਕਰਦਾ ਹੋਵੇ, ਉਸ ਬੰਦੇ ਨੂੰ ਅਕਲ ਵੀ ਨਾ ਹੋਵੇ ਇੱਕ ਲਫ਼ਜ਼ ਬੋਲਣ ਦੀ, ਲੋਕ ਕਹਿਣਗੇ, "ਵਾਹ ਵਾਹ, ਕਿਆ ਬਾਤ ਹੋ ਗਈ ਹੈ।" ਮੈਂ ਇੱਕ ਵਾਰੀ ਇੱਕ ਸੱਜਣ ਦੇ ਬਚਨ ਪੜ੍ਹੇ, ਉਹ ਕਹਿੰਦਾ ਹੈ, "ਗਰੀਬ ਜੋ ਸਾਚੀ ਕਹੈ, ਤਾਹਿ ਨਾ ਮਾਨੈ ਕੋਇ।" ਬੜੇ ਸੋਹਣੇ ਲੱਗੇ ਲਫ਼ਜ਼ ਮੈਨੂੰ ਬਾਹਰ ਸਨ, ਇਸ ਅਰਥ ਔਖੇ ਨੇ। "ਗਰੀਬ ਜੋ ਸਾਚੀ ਕਹੈ, ਤਾਹਿ ਨਾ ਮਾਨੈ ਕੋਇ, ਅਮੀਰ ਜੋ ਝੂਠੀ ਕਹੈ, ਹਾਂ ਜੀ ਹਾਂ ਜੀ ਹੋਏ।" ਕਹਿੰਦੇ ਜਿਹੜਾ ਗਰੀਬ ਬੰਦਾ ਜੇ ਸੱਚ ਵੀ ਕਹੇ ਨਾ, ਤਾਹਿ ਨਾ ਮਾਨੈ ਕੋਇ, ਕਹਿੰਦੇ ਛੱਡੋ ਪਰ੍ਹਾਂ, ਇਹਦੀ ਗੱਲ ਕਰਦੇ ਹੋ। ਅਮੀਰ ਜੋ ਝੂਠੀ ਕਹੈ, ਹਾਂ ਜੀ ਹਾਂ ਜੀ, ਉਹਦੀ ਹਾਂ ਵਿੱਚ ਹਾਂ ਮਿਲਾਈ ਜਾਣੀ, ਵਾਹ ਜੀ ਵਾਹ, ਤੂੰ ਕਮਾਲ ਗੱਲ ਕਰਤੀ, ਏਦੂੰ ਪਹਿਲਾਂ ਕਦੀ ਸੁਣੀ ਕੋਈ ਨਹੀਂ। ਤੇ ਮੈਂ ਫਿਰ ਬੇਨਤੀ ਕਰਾਂਗਾ, ਇਸ ਦੁਨੀਆ ਵਿੱਚ ਲੋਕ ਪੈਸਾ ਬੰਦੇ ਦਾ ਨਾਮ ਵੇਖਦੇ ਆ, ਰੱਬ ਦਾ ਨਾਮ ਟਾਵੇਂ ਟਾਵੇਂ ਵੇਖਦੇ ਆ ਕਿ ਬੰਦੇ ਦਾ ਨਾਮ ਚੱਲਦਾ, ਇਹਦੇ ਕੋਲ ਦੌਲਤ ਬੜੀ ਹੈ। ਸਤਿਗੁਰੂ ਨੇ ਸ਼ਬਦ ਕਹੇ ਵੀ ਸੁੱਖ ਵਿੱਚ ਮਿੱਤਰ ਨੇ, ਦੁੱਖ ਵਿੱਚ ਕੋਈ ਨਹੀਂ। ਥੋੜ੍ਹਾ ਜਿਹਾ ਆਓ, ਇਹ ਫਿਰ ਕਈ ਕਈ ਫੇਸ ਹੁੰਦੇ ਨੇ। ਮੈਂ ਕਈ ਵਾਰੀ ਸੋਚਣਾ, ਆਪਾਂ ਕਹਿੰਦੇ ਇਹ ਤਾਂ ਬੰਦੇ ਦਾ ਡਬਲ ਫੇਸ ਹੈ। ਨਹੀਂ ਪਿਆਰਿਓ, ਹੁਣ ਡਬਲ ਫੇਸ ਨਹੀਂ ਰਿਹਾ। ਪਤਾ ਨਹੀਂ ਬੰਦੇ ਦੇ ਕਿੰਨੇ ਕੁ ਚਿਹਰੇ ਬਣ ਜਾਂਦੇ ਆ, ਦੁੱਖ ਵੇਲੇ, ਸੁੱਖ ਵੇਲੇ, ਅਮੀਰੀ ਵੇਲੇ, ਗਰੀਬੀ ਵੇਲੇ, ਤੇ ਸ਼ਬਦਾਵਲੀ ਬਦਲਦੀ। ਸਤਿਗੁਰੂ ਦੀ ਬਾਣੀ ਚੋਂ ਕੁਝ ਮੈਂ ਬੇਨਤੀਆਂ ਕਰਾਂਗਾ ਕਿ ਹਜ਼ੂਰ ਸੱਚੇ ਪਾਤਸ਼ਾਹ ਜੀ ਦਾ ਅੰਮ੍ਰਿਤ ਬਚਨ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਵੇਂ ਆਏ ਨਾ ਕਿ ਕੋਈ ਕਾਹੂ ਕੋ ਨਹੀਂ ਕਿਹਾ। ਸ਼ਲੋਕ ਆਪ ਪੜ੍ਹਦੇ ਹੋ, ਸ਼ਲੋਕ ਵਿੱਚ ਇੱਕ ਬਚਨ ਆਉਂਦਾ ਹੈ, ਨਿਜ ਘਰ ਦੇਖਿਓ ਜਗਤ ਮੈਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਮੈਂ ਨੇੜੇ ਹੋ ਕੇ ਜਗਤ ਦੇਖਿਆ, ਆਪਣੇ ਪਰਿਵਾਰਾਂ ਵੀ ਦੇਖਿਆ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹਿ, ਇੱਥੇ ਕੋਈ ਕਿਸੇ ਦਾ ਨਹੀਂ। ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਹੇ। ਸਿਰਫ ਇੱਕ ਪਰਮਾਤਮਾ ਦੀ ਭਗਤੀ ਥਿਰ ਹੈ, ਉਹਨੂੰ ਆਪਣੇ ਮਨ ਵਿੱਚ ਦ੍ਰਿੜ ਕਰ ਲੈ। ਅਗਲੀ ਗੱਲ, ਸਤਿਗੁਰੂ ਗੁਰੂ ਰਾਮਦਾਸ ਜੀ ਦੇ ਬਚਨ, ਇਹ ਵੀ ਉਸ ਦਿਨ ਮੈਂ ਕਿਹਾ ਸੀ, ਪਿਆਰਿਓ, ਮੈਂ ਇਹ ਨਹੀਂ ਕਹਾਂ ਵੀ ਖੂਨ ਦੇ ਰਿਸ਼ਤੇ ਤੋਂ ਹੇਠ ਕਰੋ, ਏਦੂੰ ਨੇੜਤਾ ਕੋਈ ਨਹੀਂ ਹੁੰਦੀ। ਪਰ ਜਿਸ ਪਾਸੇ ਸਾਡਾ ਸਮਾਜ ਜਾ ਰਿਹਾ ਹੈ ਨਾ ਹੁਣ, ਇਹ ਵੀ ਸੱਚ ਹੈ, ਖੂਨ ਦੇ ਰਿਸ਼ਤੇ ਟੁੱਟਦੇ ਜਾ ਰਹੇ ਆ, ਵਿਚਾਰ ਦੇ ਰਿਸ਼ਤੇ ਇੱਕ ਦੂਜੇ ਦੇ ਹਮਦਰਦ ਬਣਦੇ ਜਾ ਰਹੇ ਆ। ਖੂਨ ਦੇ ਰਿਸ਼ਤੇ ਟੁੱਟਦੇ ਜਾ ਰਹੇ ਆ, ਫਿਰ ਬੇਨਤੀ ਹੈ। ਤੇ ਇੱਕ ਗੱਲ ਹੋਰ, ਜਿਸ ਬੰਦੇ ਦੀ, ਮੈਨੂੰ ਬਾਬਾ ਅਤਰ ਸਿੰਘ ਮਹਾਰਾਜ ਜੀ ਦਾ ਇੱਕ ਬਚਨ ਯਾਦ ਆਉਂਦਾ ਹੈ, ਕਹਿੰਦੇ ਨੇ, ਜਿਸ ਬੰਦੇ ਦੀ ਮਦਦ ਕਰਨੀ ਏ, ਯਤਨ ਕਰੋ, ਉਦੂੰ ਬਾਅਦ ਉਹਦੇ ਨਾਲ ਨੇੜਤਾ ਘੱਟ ਰੱਖਿਓ, ਕਿਉਂਕਿ ਹੋ ਸਕਦਾ ਹੈ ਲੰਮਾ ਸਮਾਂ ਇਹ ਗੱਲ ਨਾ ਨਿਭੇ। ਮੈਂ ਸੰਸਾਰੀ ਤਲ ਤੇ ਕਹਿ ਰਿਹਾ। ਆਪ ਜੀ ਦੇਖੋਗੇ, ਜਿਸ ਦਿਨ ਕਿਸੇ ਬੰਦੇ ਨੂੰ ਲੋੜ ਹੈ, ਉਹ ਆਪ ਦੇ ਘਰ ਆਏਗਾ, ਗੱਲਬਾਤ ਕਰੇਗਾ, ਆਪਣਾ ਦਿਲ ਸਾਂਝਾ ਕਰੇਗਾ। ਕੁਝ ਦਿਨਾਂ ਬਾਅਦ ਉਹੀ ਖੂਨ ਦਾ ਰਿਸ਼ਤਾ ਤੁਹਾਡੇ ਬਿਜ਼ਨਸ 'ਚ, ਤੁਹਾਡੇ ਕੰਮ 'ਚ ਕੰਮ ਕਰਦਿਆਂ ਫਿਰ ਗਿਣਤੀ ਮਿੰਤੀ ਕਰਨੀ ਸ਼ੁਰੂ ਕਰਦਾ ਕਿ ਵੀ ਇਹਨੂੰ ਇੰਨੇ ਬਣਦੇ ਆ, ਮੈਨੂੰ ਕਿਉਂ ਨਹੀਂ ਬਣਦੇ? ਮਨ ਦੀ ਅਵਸਥਾ ਹੈ ਨਾ। ਫਿਰ ਕੀ ਹੁੰਦਾ ਹੈ, ਉਸ ਤੋਂ ਬਾਅਦ ਉਹ ਇਕੱਲੀ ਗਿਣਤੀ ਮਿੰਤੀ ਨਹੀਂ ਕਰਦਾ, ਫਿਰ ਉਹਦੇ ਅੰਦਰ ਇੱਕ ਹੰਗਤਾ ਦਾ ਜਿਹੜਾ ਕੰਡਾ ਹੈ, ਹੰਕਾਰ ਦਾ, ਤੇ ਹੰਕਾਰ ਦਾ ਮਤਲਬ ਹੀ ਇਹ ਵੇ ਕਿ ਮੇਰੇ ਬਰਾਬਰ ਕੋਈ ਨਹੀਂ। ਉਹ ਫਿਰ ਅੰਦਰੋਂ ਪੈਦਾ ਹੁੰਦਾ ਹੈ। ਉਸ ਬੀਜ ਦੇ ਵਿੱਚੋਂ ਫਿਰ ਸੱਚੀ ਜੇ ਈਰਖਾ ਜਨਮ ਲੈਂਦੀ ਹੈ। ਆ ਜਿਹੜਾ ਆਪਾਂ ਕਹਿੰਦੇ ਈਰਖਾ, ਨਿੰਦਿਆ, ਇਹਨਾਂ ਦੀ ਜੜ੍ਹਾਂ ਤੇ ਪੰਜਾਂ ਵਿੱਚ ਹੀ ਨੇ ਨਾ। ਹੰਕਾਰ, ਹਉਮੈ, ਈਗੋ ਵਿੱਚੋਂ ਇਹ ਨਿਕਲਦਾ ਹੈ, ਮੈਂ ਵੱਡਾ, ਮੇਰੇ ਤੋਂ ਵੱਡਾ ਕੋਈ ਨਹੀਂ। ਉਸ ਤੋਂ ਬਾਅਦ ਜਦੋਂ ਬੰਦੇ ਦਾ ਵੱਸ ਨਹੀਂ ਚੱਲਦਾ, ਫਿਰ ਅੰਦਰੇ ਅੰਦਰ ਸੜਦਾ ਹੈ, ਉਹਨੂੰ ਆਪਾਂ ਕਹਿੰਦੇ ਹਾਂ ਈਰਸ਼ਾ ਜਾਂ ਈਰਖਾ ਨਿਕਲਣ ਲੱਗ ਪੈਦਾ ਹੋ ਗਈ। ਹੁਣ ਉਹ ਈਰਸ਼ਾ ਜਿਹੜੀ ਕਈ ਦਿਨਾਂ ਦੀ ਅੰਦਰ ਹੈ, ਦੱਬੀ ਬੈਠਾ ਹੈ, ਫਿਰ ਜਦੋਂ ਫਟ ਕੇ ਬਾਹਰ ਨਿਕਲਦੀ ਹੈ ਨਾ, ਉਹ ਫਿਰ ਰੂਪ ਧਾਰਨ ਕਰਦੀ ਹੈ ਨਿੰਦਿਆ ਦਾ। ਫਿਰ ਉਹੀ ਬੰਦਾ ਜਿਹਦੇ ਨਾਲ ਈਰਖਾ ਕਰਦਾ ਹੈ, ਉਸ ਸੰਬੰਧੀ ਇੱਕ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਪਿਆਰਿਓ, ਸੁੱਖ ਵਿੱਚ ਜਿਹੜਾ ਅੱਤ ਦਾ ਮਿੱਤਰ ਹੈ, ਜਿਸ ਵੇਲੇ ਬੰਦੇ ਉੱਤੇ ਦੁੱਖ ਆ ਪੈਂਦਾ ਹੈ, ਸੱਚ ਇਹ ਵੇ ਕਿ ਦੁੱਖ ਵੇਲੇ ਬੰਦਾ ਨਜ਼ਦੀਕ ਆਉਂਦਾ ਹੀ ਨਹੀਂ। ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ, ਜੋ ਸੰਸਾਰੈ ਕੈ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ। ਬੜੇ ਸਰਲ ਜਿਹੇ ਸ਼ਬਦ ਨੇ ਤੇ ਗੁਰੂ ਰਾਮਦਾਸ ਜੀ ਦਾ ਤਜਰਬਾ ਇਸ ਸੰਬੰਧੀ ਬੜਾ ਹੈ, ਕਿਉਂਕਿ ਉਹਨਾਂ ਦੀ ਜਿਹੜੀ ਸ਼ੁਰੂਆਤ ਹੈ, ਆਰੰਭਤਾ ਹੈ, ਇੰਨੀ ਕੋਈ ਅਮੀਰੀ ਤਾਂ ਹੈ ਨਹੀਂ ਨਾ। ਘੁੰਗਣੀਆਂ ਵੇਚਦਿਆਂ ਹਜ਼ੂਰ ਦੀ ਆਰੰਭਤਾ ਹੁੰਦੀ ਹੈ ਜ਼ਿੰਦਗੀ ਦੀ। ਤੇ ਮਹਾਰਾਜ ਆਪਣੀ ਜ਼ਿੰਦਗੀ ਦਾ ਤੱਤ ਕਹਿੰਦੇ ਆ, ਜੋ ਸੰਸਾਰੈ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸੁਆਏ ਮਿਲਾਸਾ, ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਜੋ ਸੰਸਾਰੇ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸੁਆਏ ਮਿਲਾਸਾ, ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੈ। ਕਿਉਂਕਿ ਗੁਰੂ ਰਾਮਦਾਸ ਦੀ ਬਾਣੀ ਬੜੀ ਲੰਬੇਰੀਆਂ ਤੁਕਾਂ ਨੇ। ਕਹਿੰਦੇ ਨੇ, ਜਿਸ ਦਿਨ ਉਹਨਾਂ ਦੀ ਤੂੰ ਗਰਜ਼, ਉਹਨਾਂ ਦਾ ਸਵਾਰਥ ਜਾਂ ਉਹਨਾਂ ਦੀ ਲੋੜ ਪੂਰੀ ਨਾ ਕੀਤੀ, ਉਦਣ ਤੇਰੇ ਨੇੜੇ ਕਿਸੇ ਨਹੀਂ ਢੁਕਣਾ। ਫਿਰ ਬੇਨਤੀ, ਜੋ ਸੰਸਾਰੇ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸੁਆਏ ਮਿਲਾਸਾ, ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੈ, ਤੇ ਮਹਾਰਾਜ ਕਹਿੰਦੇ ਤਿਤ ਦਿਨ ਨੇੜੇ ਕੋ ਨਾ ਢੁਕਾਸਾ, ਉਸ ਦਿਨ ਤੇਰੇ ਨੇੜੇ ਕੋਈ ਨਹੀਂ ਢੁਕਣਾ। ਔਰ ਸਤਿਗੁਰਾਂ ਦਾ ਇਸੇ ਨਾਲ ਸੰਬੰਧਿਤ ਜੀ, ਮੈਂ ਸਿਰਫ ਇੰਨੀ ਕੁ ਬੇਨਤੀ ਬਾਣੀ ਚੋਂ ਕਰ ਰਿਹਾ। ਸੁੱਖ ਦੀ ਮਿੱਤਰ ਦੁਨੀਆ ਸਾਰੀ ਏ, ਦੁੱਖ ਦਾ ਮਿੱਤਰ ਕੋਈ ਨਹੀਂ। ਸੱਚੀ ਮਹਾਰਾਜ ਨੇ ਤੱਤ ਕੱਢ ਦਿੱਤਾ। ਕਬੀਰ ਸਾਹਿਬ ਨੇ ਤੇ ਇੱਥੋਂ ਤੱਕ ਕਿਹਾ, ਲੋਕੋ ਸਾਡੀ ਦੁਹਾਈ ਜੇ, ਅਸੀਂ ਢੋਲ ਵਜਾ ਵਜਾ ਕੇ ਸਾਰੀ ਦੁਨੀਆ ਨੂੰ ਦੇਖ ਲਿਆ, ਇੱਥੇ ਕੋਈ ਕਿਸੇ ਨਾਲ ਮੁਸੀਬਤ ਵਿੱਚ ਖਲੋਂਦਾ ਨਹੀਂ। ਕਬੀਰ ਸਭ ਜਗ ਹਉ ਫਿਰਿਓ, ਮਾਂਦਲ ਕੰਧ ਚੜ੍ਹਾਏ, ਆਪਣੇ ਮੋਢੇ ਦੇ ਉੱਤੇ ਢੋਲ ਰੱਖ ਲਿਆ, ਮਾਂਦਲ ਕੰਧ ਚੜ੍ਹਾਏ, ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਵਜਾਏ। ਇਹ ਮਹਾਂਪੁਰਖਾਂ ਦੇ ਤੱਤ ਨੇ।